ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਉਮੀਦ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਟਰੈਕਟਰ ਦਾ ਵਧਾਵਾਂਗੇ ਡੀਜ਼ਲ। ਦੇਖੋ ਕਿਵੇਂ ਵੱਧਦਾ। ਤਕਰੀਬਨ ਸਾਰਿਆਂ ਨੂੰ ਪਤਾ ਹੀ ਹੋਊਗਾ, ਪਰ ਜਿਹਨਾਂ ਨੂੰ ਨਹੀਂ ਪਤਾ ਉਹ ਦੇਖ ਲਿਓ। ਇਹ ਪਲੇਟ ਇਹਦੀ ਆਪਾਂ ਪਹਿਲਾਂ ਹੀ ਖੋਲ੍ਹ ਰੱਖੀ ਹੈ। ਇਹ ਚਾਰ ਨਟਾਂ ਵਾਲੀ ਜਿਹੜੀ ਪਲੇਟ ਇੱਥੇ ਦੀ ਲੱਗੀ ਹੁੰਦੀ ਹੈ, ਸਭ ਨੂੰ ਪਤਾ ਹੀ ਆ। ਇਹ ਪਲੇਟ ਆ ਤੇ ਹੁਣ ਆਪਾਂ ਦੇਖਦੇ ਹਾਂ ਇਹਦਾ ਡੀਜ਼ਲ ਕਿਵੇਂ ਵੱਧਦਾ। ਹਾਂਜੀ, ਹੁਣ ਆਪਾਂ ਇਹਦਾ ਡੀਜ਼ਲ ਵਧਾਉਣਾ ਹੈ ਤੇ ਜਿਹੜਾ ਪੇਚਕਸ ਨਾਲ ਦਿਖਾਉਣਾ ਤੁਹਾਨੂੰ। ਹੁਣ ਆਪਾਂ ਇਹਦਾ ਡੀਜ਼ਲ ਵਧਾਉਣਾ ਹੈ ਤੇ ਜਿਹੜਾ ਪੇਚਕਸ ਨਾਲ ਦਿਖਾਉਣਾ ਤੁਹਾਨੂੰ। ਇਹ ਵਾਲਾ ਨਟ ਆ ਗਿਆ, ਇਹਨੂੰ ਆਪਾਂ ਢਿੱਲਾ ਕਰਕੇ ਉਸ ਤੋਂ ਬਾਅਦ ਜਿਹੜਾ ਇੱਥੇ ਪੇਚਕਸ ਵਾਲੀ ਜਗ੍ਹਾ ਹੈ, ਇੱਥੇ ਪੇਚਕਸ ਪਾ ਕੇ ਪਹਿਲਾਂ ਇਹਨੂੰ ਆਪਾਂ ਢਿੱਲਾ ਕਰ ਲੈਣਾ, 10 ਨੰਬਰ ਦਾ ਨਟ ਹੈ। ਫਿਰ ਇਹਨੂੰ ਆਪਾਂ ਜੇ ਡੀਜ਼ਲ ਇਹਦਾ ਵਧਾਉਣਾ ਤੇ ਇਹਨੂੰ ਆਪਾਂ ਕੱਸਣਾ ਹੈ ਕਲੌਕਵਾਈਜ਼। ਤੇ ਮੰਨ ਲਓ ਅੱਧੀ ਚੂੜੀ ਵਧਾਉਣਾ, ਚਾਹੇ ਇੱਕ ਚੂੜੀ ਵਧਾਉਣਾ, ਤੁਸੀਂ ਕਰ ਸਕਦੇ ਹੋ। ਜੇ ਆਪਾਂ ਇਹਦਾ ਤੇਲ ਘਟਾਉਣਾ ਤਾਂ ਇਸੇ ਮਤਲਬ ਢਿੱਲਾ ਤਾਂ ਆਪਣਾ ਪਹਿਲਾਂ ਕੀਤਾ ਹੀ ਹੋਇਆ, ਫਿਰ ਆਪਾਂ ਇਹਨੂੰ ਐਂਟੀ ਕਲੌਕ ਮਤਲਬ ਇਹਨੂੰ ਘੁਮਾਉਣਾ ਹੈ, ਪਿੱਛੇ ਨੂੰ ਕਹਿ ਸਕਦੇ ਆਪਾਂ ਐਂਟੀ ਕਲੌਕ, ਤੇ ਫਿਰ ਇਹਦਾ ਡੀਜ਼ਲ ਘਟੂਗਾ। ਹੁਣ ਆਪਾਂ ਇਹਦਾ ਡੀਜ਼ਲ ਵਧਾਉਣਾ, ਇਹਦੇ ਲਈ ਆਪਾਂ ਇਹਨੂੰ ਨਟ ਢਿੱਲਾ ਕਰਕੇ ਇਹਨੂੰ ਆਪਾਂ ਕਸਾਂਗੇ। ਬਣੇ ਰਹੋ ਵੀਡੀਓ ਨਾਲ। ਇਹ ਸਹੀ ਤੁਸੀਂ ਕੋਸ਼ਿਸ਼ ਕਰਿਓ ਵੀ ਇਹਨੂੰ ਪਾਨਾ ਲੈ ਕੇ 10 ਨੰਬਰ ਦਾ। ਚਲੋ ਆਪਣੇ ਕੋਲੇ ਫਿਲਹਾਲ ਚਾਬੀ ਸੀ, ਆਪਾਂ ਚਾਬੀ ਤੋਂ ਕੰਮ ਲੈ ਰਹੇ ਹਾਂ। ਇਹਨੂੰ ਆਪਾਂ ਢਿੱਲਾ ਕਰ ਲਿਆ। ਹੁਣ ਆਪਾਂ ਇਹਨੂੰ ਇੱਥੇ ਹੋ ਗਿਆ ਅੱਧੀ ਚੂੜੀ, ਇੱਥੇ ਹੋ ਗਿਆ ਇੱਕ ਚੂੜੀ। ਉਸ ਤੋਂ ਬਾਅਦ ਇਹਨੂੰ ਆਪਾਂ ਕੱਸ ਦੇਣਾ। ਲਓ ਜੀ, ਆਪਾਂ ਇਹਨੂੰ ਹੁਣ ਟਾਈਟ ਕਰਤਾ। ਹੁਣ ਇਹਦੀ ਆਪਾਂ ਸੈਲਫ ਮਾਰ ਕੇ ਦੇਖਾਂਗੇ, ਕਿਉਂਕਿ ਥੋੜ੍ਹਾ ਜਿਹਾ ਵਧਾਉਣਾ ਮਤਲਬ ਆਪਦਾ ਲੋੜ ਮੁਤਾਬਕ ਕੋਈ ਵੀ ਬੰਦਾ ਤੇਲ ਵਧਾ ਸਕਦਾ ਕਿ ਟਰੈਕਟਰ ਦਬਦਾ। ਇੱਕ ਵਾਰ ਤਾਂ ਚਲੋ ਧੂੰਆਂ ਤਾਂ ਥੋੜ੍ਹਾ ਬਹੁਤਾ ਟਰੈਕਟਰ ਮਾਰਦਾ ਹੀ ਆ, ਪਰ ਜਿਵੇਂ ਲੋਡ ਦੇ ਮੁਤਾਬਕ ਟਰੈਕਟਰ ਕਹਿ ਸਕਦੇ ਹਾਂ ਆਪਾਂ ਵੀ ਲੋਡ ਤੇ ਟਰੈਕਟਰ ਡੀਜ਼ਲ ਘੱਟ ਲਊਗਾ ਤੇ ਲੋਡ ਜ਼ਿਆਦਾ ਚੱਕੂਗਾ।
ਬਾਕੀ ਤੁਹਾਨੂੰ ਉਸ ਤੋਂ ਬਾਅਦ ਪਰਫਾਰਮੈਂਸ ਇਹਦੀ ਚੈੱਕ ਕਰਾਵਾਂਗੇ। ਪਹਿਲਾਂ ਵੀ ਸਹੀ ਸੀਗਾ, ਪਰ ਥੋੜ੍ਹਾ ਜਿਹਾ ਮੈਨੂੰ ਲੱਗਿਆ ਜਿਵੇਂ ਆਪਾਂ ਜਦੋਂ ਕਈ ਵਾਰੀ ਜ਼ਿਆਦਾ ਓਵਰਲੋਡ ਚਲਾਉਂਦੇ ਹਾਂ, ਉੱਥੇ ਮਾੜਾ ਜਿਹਾ ਫਰਕ ਪੈਂਦਾ ਸੀ। ਲਓ ਜੀ, ਡੀਜ਼ਲ ਇਹਦਾ ਆਪਾਂ ਮਤਲਬ ਖੋਲ੍ਹਤਾ ਥੋੜ੍ਹਾ ਜਿਹਾ, ਤੇ ਹੁਣ ਆਪਾਂ ਇਹਦੀ ਲਾਵਾਂਗੇ ਪਲੇਟ। ਧੂੰਆਂ ਚਲੋ ਥੋੜ੍ਹਾ ਬਹੁਤਾ ਜਿਵੇਂ ਕਹਿ ਦਈਏ ਵੀ ਟਰੈਕਟਰ ਦਿਖਾਊਗਾ, ਪਰ ਡੀਜ਼ਲ ਘੱਟ ਲਊਗਾ, ਇਹ ਗਰੰਟੀ ਹੈ। ਜਿਹੜੇ ਟਰੈਕਟਰ ਬਿਲਕੁਲ ਵੀ ਧੂੰਆਂ ਨਹੀਂ ਮਾਰਦੇ, ਉਹ ਟਰੈਕਟਰ ਡੀਜ਼ਲ ਵੀ ਵੱਧ ਲੈਣਗੇ ਤੇ ਪੂਰਾ ਲੋਡ ਵੀ ਨਹੀਂ ਚੱਕਣਾ ਉਹਨਾਂ ਨੇ। ਇਸ ਕਰਕੇ ਜੇ ਕਿਸੇ ਭਰਾ ਦਾ ਟਰੈਕਟਰ ਦਾਬ ਮੰਨਦਾ ਲੋਡ 'ਤੇ, ਤਾਂ ਉਹ ਡੀਜ਼ਲ ਵਧਾ ਸਕਦਾ। ਕਿਸੇ ਮਿਸਤਰੀ ਕੋਲੇ ਚੈੱਕ ਕਰਾਉਣ ਦੀ ਲੋੜ ਨਹੀਂ, ਸਿੱਧਾ ਮਤਲਬ ਆਪਣੀ ਪਲੇਟ ਖੋਲ੍ਹੋ ਘਰੇ ਹੀ, ਡੀਜ਼ਲ ਵਧਾ ਲਓ, ਉਸ ਤੋਂ ਬਾਅਦ ਪੂਰਾ ਫਰਕ ਪਊਗਾ। ਫਿਰ ਆਪਾਂ ਇਹਦੀ ਪਲੇਟ ਲਾ ਕੇ ਤੇ ਉਸ ਤੋਂ ਬਾਅਦ ਆਪਾਂ ਜਿਹੜਾ ਇਹ 'ਚ ਮੁਗਲੈਲ ਹੁੰਦਾ, ਉਹ ਆਪਾਂ ਇੱਥੋਂ ਦੀ ਪਾ ਦੇਣਾ ਇਹ 'ਚ, ਜਿੰਨਾ ਵੀ ਲੋੜ ਮੁਤਾਬਕ, ਮੰਨ ਲਓ 300-400 ਗ੍ਰਾਮ ਦੇ ਲਾਗੇ ਤਾਗੇ ਪੈ ਜਾਂਦਾ, ਅੱਧਾ ਲੀਟਰ ਵੀ ਪੈ ਜਾਂਦਾ। ਉਹ ਜਦੋਂ ਆਪਣਾ ਇੱਧਰ ਪਲੇਟ ਲਾਵਾਂਗੇ, ਇੱਥੇ ਇੱਕ ਓਵਰਫਲੋ ਨਟ ਹੁੰਦਾ ਉੱਪਰਲੇ ਪਾਸੇ ਪਲੇਟ ਦੇ, ਜਦੋਂ ਪਲੇਟ ਕੱਸਣ ਤੋਂ ਬਾਅਦ ਉੱਥੋਂ ਦੀ ਜਦੋਂ ਮੁਗਲੈਲ ਆਉਣ ਲੱਗ ਗਿਆ, ਬਸ ਉਸ ਤੋਂ ਬਾਅਦ ਆਪਾਂ ਬੰਦ ਕਰ ਦੇਣਾ। ਧੰਨਵਾਦ ਜੀ ਸਾਰੇ ਦੋਸਤਾਂ ਦਾ ਵੀਡੀਓ ਵੇਖਣ ਲਈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਫਿਰ ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ 'ਚ।